ਅੱਖੀਆਂ ਦੇ ਆਖੇ ਲੱਗ, ਅੱਖੀਆਂ ਦੇ ਆਖੇ ਲੱਗ, ਅੱਖੀਆਂ ਦੇ ਆਖੇ ਲੱਗ, ਨੀਰ ਨਹੀਂ ਵਹਾਈਦਾ। ਰੱਬ ਹੋਵੇ ਸਾਹਮਣੇ, ਨਹੀਂ ਅੱਖ ਨੂੰ ਚੁਰਾਈਦਾ। ਰੱਬ ਹੋਵੇ ਸਾਹਮਣੇ, ਨਹੀਂ ਸ਼ੱਕ ਨੂੰ ਜਤਾਈਦਾ। ਅੰਦਰ ਬੈਠੀ ਮੰਜ਼ਲਾਂ ਤੇ ਚੜ੍ਹ ਮੈਥੋਂ ਹੋਣਾ, ਹੋ ਬੰਜਰ ਜ਼ਮੀਨ ਮੈਂ ਤੈਂ ਵਣ ਵੀ ਨਹੀਂ ਹੋਣਾ, ਵਣ ਵੀ ਨਹੀਂ ਹੋਣਾ। ਅੰਦਰ ਬੈਠੀ ਮੰਜ਼ਲਾਂ ਤੇ ਚੜ੍ਹ ਵੀ ਨਹੀਂ ਹੋਣਾ, ਹੋ ਬੰਜਰ ਜ਼ਮੀਨ ਮੈਂ ਤਾਂ ਵਣ ਵੀ ਨਹੀਂ ਹੋਣਾ, ਵਣ ਵੀ ਨਹੀਂ ਹੋਣਾ। ਹਿਜਰ ਦਾ ਰੋਗ ਨਹੀਂਓ ਕਿਸੇ ਨੂੰ ਵਖਾਈਦਾ, ਹਿਜਰ ਦਾ ਰੋਗ ਨਹੀਂਓ ਕਿਸੇ ਨੂੰ ਵਖਾਈਦਾ। ਰੱਬ ਹੋਵੇ ਸਾਹਮਣੇ, ਨਹੀਂ ਸ਼ੱਕ ਨੂੰ ਜਤਾਈਦਾ। ਰੱਬ ਹੋਵੇ ਸਾਹਮਣੇ, ਨਹੀਂ ਅੱਖ ਨੂੰ ਫਿਰਾਈਦਾ। ਅਕਲਾਂ ਦੇ ਆਖੇ ਲੱਗ ਕੁਝ ਵੀ ਨਹੀਂ ਹੋਣਾ। ਸਾਂਭ ਲੈ ਸਮੇਂ ਨੂੰ ਯਾਰਾ, ਹੱਥੋਂ ਕਿਉਂ ਗਵਾਉਣਾ, ਹੱਥੋਂ ਕਿਉਂ ਗਵਾਉਣਾ। ਇਹ ਸਮਾਂ ਭਗਵਾਨ ਦਾ ਸਾਂਭਣ ਵਾਲਾ ਹੈ, ਵਿਚਾਰ ਵਾਲਾ ਨਹੀਂ ਗਾ ਕਿ ਵਿਚਾਰਾਂ ਹੀ ਕਰੀ ਜਾਣੀਆਂ ਕਿ ਮੈਂ ਕੀ ਕਰਨਾ। ਅਕਲਾਂ ਦੇ ਆਖੇ ਲੱਗ ਕੁਝ ਵੀ ਨਹੀਂ ਹੋਣਾ, ਸਾਂਭ ਲੈ ਸਮੇਂ ਨੂੰ ਯਾਰਾ, ਹੱਥੋਂ ਕਿਉਂ ਗਵਾਉਣਾ, ਹੱਥੋਂ ਕਿਉਂ ਗਵਾਉਣਾ। ਹੋਏ ਅੱਖੀਆਂ 'ਚ ਰੱਬ ਵਸੇ, ਅੱਖੀਆਂ 'ਚ ਰੱਬ ਵਸੇ, ਅੱਖੀਆਂ 'ਚ ਰੱਬ ਵਸੇ, ਨਹੀਂ ਨੈਣ ਮਟਕਾਈਦਾ। ਹੋ ਰੱਬ ਹੋਵੇ ਸਾਹਮਣੇ, ਨਹੀਂ ਅੱਖ ਨੂੰ ਚੁਰਾਈਦਾ। ਹੋ ਰੱਬ ਹੋਵੇ ਸਾਹਮਣੇ, ਨਹੀਂ ਸ਼ੱਕ ਨੂੰ ਜਤਾਈਦਾ।
ਸਾਹ ਰਗ ਲਾਗੇ ਬੈਠੇ ਸਮਝ ਵੀ ਆਉਂਦੀ ਨਹੀਂ, ਹੋ ਚੱਲ ਮਣਾ ਸਿੱਧਾ ਹੋ ਜਾ, ਮਤ ਭਰਮਾਉਂਦੀ ਨਹੀਂ, ਹਾਂ ਮਤ ਭਰਮਾਉਂਦੀ ਨਹੀਂ। ਸ਼ਾਹ ਰਗ ਲਾਗੇ ਬੈਠੇ ਸਮਝ ਵੀ ਆਉਂਦੀ ਨਹੀਂ, ਚੱਲ ਮਣਾ ਸਿੱਧਾ ਹੋ ਜਾ, ਮਤ ਭਰਮਾਉਂਦੀ ਨਹੀਂ, ਹਾਂ ਮਤ ਭਰਮਾਉਂਦੀ ਨਹੀਂ। ਹੋ ਜਾਗੇ ਬਿਨਾ ਦੁੱਧੋਂ ਕਦੇ ਦਹੀਂ ਨਹੀਂ ਜਮਾਈ ਦਾ। ਹੋ ਜਾਗੇ ਬਿਨਾ ਦੁੱਧੋਂ ਕਦੇ, ਇਹ ਜਾਗ ਉਹਦੀ ਰਹਿਮਤ ਦੀ, ਰਹਿਮਤ ਤੋਂ ਬਿਨਾ ਭਗਤ ਨਹੀਂ ਬਣਿਆ ਜਾਣਾ, ਇਹਦਾ ਇੱਥੇ ਜਾਂਦਾ ਸੀ। ਹੋ ਜਾਗੇ ਬਿਨਾ ਦੁੱਧੋਂ ਕਦੇ ਦਹੀਂ ਨਹੀਂ ਜਮਾਈ ਦਾ, ਰੱਬ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈ ਦਾ। ਰੱਬ ਹੋਵੇ ਸਾਹਮਣੇ ਨਹੀਂ ਸ਼ੱਕ ਨੂੰ ਜਤਾਈ ਦਾ। ਹੋ ਤੇਰੇ ਬਿਨਾ ਕਿੱਦਾਂ ਚੱਲਾਂ, ਤੁਰਨੇ ਦਾ ਚੱਜ ਨਹੀਂ। ਸੁਰਜੀਤ ਬਲਹਾਰ ਗਿਆ, ਹੋਰ ਕੋਈ ਹੱਲ ਨਹੀਂ, ਹੋਰ ਕੋਈ ਹੱਲ ਨਹੀਂ। ਤੇਰੇ ਬਿਨਾ ਕਿੱਦਾਂ ਚੱਲਾਂ, ਤੁਰਨੇ ਦਾ ਚੱਜ ਨਹੀਂ। ਸੁਰਜੀਤ ਬਲਹਾਰ ਗਿਆ, ਹੋਰ ਕੋਈ ਹੱਲ ਨਹੀਂ, ਹੋਰ ਕੋਈ ਹੱਲ ਨਹੀਂ। ਹੋ ਚਰਨਾਂ 'ਚ ਬਹਿ ਕੇ ਕਦੇ, ਚਰਨਾਂ 'ਚ ਬਹਿ ਕੇ ਕਦੇ, ਹੋ ਚਰਨਾਂ 'ਚ ਬਹਿ ਕੇ ਕਦੇ ਰੋਹਬ ਨਹੀਂ ਵਿਖਾਈ ਦਾ। ਰੱਬ ਹੋਵੇ ਸਾਹਮਣੇ, ਰੱਬ ਨੂੰ ਨਹੀਂ ਜਤਾਈ ਦਾ ਵੀ ਤੇਰੀ ਕਰਨੀ ਵੇਖਣੀ ਮੈਂ। ਚਰਨਾਂ 'ਚ ਬਹਿ ਕੇ ਰੋਹਬ ਵਿਖਾਇਆ ਹੀ ਨਹੀਂ ਜਾਂਦਾ। ਹੋ ਚਰਨਾਂ 'ਚ ਬਹਿ ਕੇ ਕਦੇ ਰੋਹਬ ਨਹੀਂ ਵਿਖਾਈ ਦਾ। ਜੇ ਰੱਬ ਹੋਵੇ ਸਾਹਮਣੇ ਨਹੀਂ ਸ਼ੱਕ ਨੂੰ ਜਤਾਈ ਦਾ। ਹੋ ਰੱਬ ਹੋਵੇ ਸਾਹਮਣੇ ਨਹੀਂ ਅੱਖ ਨੂੰ ਚੁਰਾਈ ਦਾ। ਹੋਏ ਅਕਲਾਂ ਦੇ ਆਖੇ ਲੱਗ ਕੁਝ ਵੀ ਨਹੀਂ ਹੋਣਾ। ਸਾਂਭ ਲੈ ਸਮੇਂ ਨੂੰ ਯਾਰਾ, ਹੱਥੋਂ ਕਿਉਂ ਗਵਾਉਣਾ, ਹੱਥੋਂ ਕਿਉਂ ਗਵਾਉਣਾ। ਹੋਏ ਅਕਲਾਂ ਦੇ ਆਖੇ ਲੱਗ ਕੁਝ ਵੀ ਨਹੀਂ ਹੋਣਾ। ਸਾਂਭ ਲੈ ਸਮੇਂ ਨੂੰ ਯਾਰਾ, ਹੱਥੋਂ ਕਿਉਂ ਗਵਾਉਣਾ, ਹੱਥੋਂ ਕਿਉਂ ਗਵਾਉਣਾ। ਹੋਏ ਅੱਖੀਆਂ 'ਚ ਸੋਹਣਾ ਵਸੇ, ਅੱਖੀਆਂ 'ਚ ਜ਼ੀਰੋ ਵਸੇ। ਹਾਂ, ਅੱਖੀਆਂ 'ਚ ਰੱਬ ਵਸੇ, ਨਹੀਂ ਨੈਣ ਮਟਕਾਈ ਦਾ। ਯਾਰ ਹੋਵੇ ਸਾਹਮਣੇ, ਨਹੀਂ ਸ਼ੱਕ ਨੂੰ ਜਤਾਈ ਦਾ। ਰੱਬ ਹੋਵੇ ਸਾਹਮਣੇ, ਫਿਰ ਸ਼ੁਕਰ ਮਨਾਈ ਦਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।